ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਵਾਸਤੇ ਬਹੁਤ ਵਧੀਆ ਜਾਣਕਾਰੀ ਲੈ ਕੇ ਆਏ ਹਾਂ। ਗੁਰੂ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਸ੍ਰੀ ਚੋਪਹਿਰਾ ਸਾਹਿਬ ਜੀ ਦੀ, ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹੋ ਚੋਪਹਿਰਾ ਸਾਹਿਬ ਦਾ ਪਾਠ ਦੀ ਕੀ ਮਰਿਆਦਾ ਹੈ। ਅਸੀਂ ਅੱਜ ਗੱਲ ਕਰਾਂਗੇ। ਇਹ ਵੀਡੀਓ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਸਕਦਾ ਹੈ। ਸੋ ਪਿਆਰਿਓ, ਅਸੀਂ ਆਪ ਜੀ ਨੂੰ ਪਤਾ ਹੋਏਗਾ ਜੋ ਕਿ ਚੋਪਹਿਰਾ ਸਾਹਿਬ ਦਾ ਪਾਠ ਹਰ ਐਤਵਾਰ 12 ਵਜੇ ਤੋਂ 4 ਵਜੇ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਹੁੰਦਾ ਹੈ। ਜੋ ਉਹੀ ਪਾਠ ਅਸੀਂ ਆਪਣੇ ਘਰ ਵਿੱਚ ਕਿਵੇਂ ਕਰਦੇ ਹਾਂ, ਕਿਵੇਂ ਕਰ ਸਕਦੇ ਹੋ, ਕਿਵੇਂ ਘਰ ਵਿੱਚ ਕੀਤਾ ਹੋਇਆ ਪਾਠ ਬਾਬਾ ਦੀਪ ਸਿੰਘ ਜੀ ਦੇ ਗੁਰ ਸਾਹਿਬ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗਾ। ਗੁਰੂ ਪਿਆਰਿਓ, ਸੰਡੇ ਵਾਲੇ ਦਿਨ ਅਸੀਂ ਆਪਣਾ ਕੰਮਕਾਰ ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕੇਸੀ ਇਸ਼ਨਾਨ ਕਰਨਾ। ਦੂਜੀ ਗੱਲ, ਜਿਸ ਥਾਂ ਅਸੀਂ ਪਾਠ ਕਰਨਾ ਹੈ ਉਹ ਥਾਂ ਸਾਫ਼ ਸੁਥਰੀ ਹੋਵੇ ਤੇ ਸਾਫ਼ ਸੁਥਰਾ ਬਿਸਤਰਾ ਵਿਛਾਇਆ ਹੋਵੇ। ਉਸ ਤੋਂ ਬਾਅਦ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਪਹਿਲੇ ਅਤੇ ਆਖਰੀ ਚੁਪਹਿਰੇ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਬਣਾਉਣੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਹਰ ਐਤਵਾਰ ਬਣਾਉਣਾ ਚਾਹੁੰਦੇ ਹੋ ਤਾਂ ਹਰ ਐਤਵਾਰ ਵੀ ਆਪ ਜੀ ਬਣਾ ਸਕਦੇ ਹੋ। ਇਸ ਵਿੱਚ ਕੋਈ ਕਿਸੇ ਦੀ ਆਪਣੀ ਮਰਜ਼ੀ ਹੈ। ਤੇ ਉਸ ਕਮਰੇ ਵਿੱਚ ਜੋਤ ਜ਼ਰੂਰ ਜਗਾ ਲੈਣੀ ਹੈ। ਉਸ ਤੋਂ ਬਾਅਦ 10 ਵਜੇ, 12 ਵਜੇ ਤੋਂ 5-7 ਮਿੰਟ ਪਹਿਲਾਂ ਅਸੀਂ ਅਰਦਾਸ ਕਰਨੀ ਗੁਰੂ ਸਾਹਿਬ ਦੇ ਅੱਗੇ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ। ਜੋ ਵੀ ਆਪ ਜੀ ਦੀ ਮਨੋਕਾਮਨਾ ਅਰਦਾਸ ਕਰ ਦੇਣੀ ਹੈ ਤੇ ਨਾਲ ਹੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਚੁਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰਨ ਲੱਗੇ ਹਾਂ, ਆਪ ਜੀ ਆਪਣੇ ਦਰ ਤੇ ਪ੍ਰਵਾਨ ਕਰਨਾ। ਆਪ ਜੀ ਨੇ ਸਹੀ 12 ਵਜੇ ਪਾਠ ਸ਼ੁਰੂ ਕਰ ਦੇਣਾ ਹੈ। ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ, ਦੋ ਪਾਠ ਸ੍ਰੀ ਚੌਪਈ ਸਾਹਿਬ ਦੇ। ਉਸ ਤੋਂ ਬਾਅਦ 10-15 ਮਿੰਟ ਆਰਾਮ ਕਰਕੇ ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ ਹੈ। ਉਪਰੰਤ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰ ਦੇਣਾ ਹੈ। ਉਸ ਤੋਂ ਬਾਅਦ ਆਪ ਜੀ ਨੇ ਅਰਦਾਸ ਕਰਨੀ ਹੈ। ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾ ਦੇਣਾ ਹੈ। ਇਹ ਆਪ ਜੀ ਨੇ ਅਰਦਾਸ ਵਿੱਚ ਬੋਲਣਾ ਹੈ। ਕੜਾਹ ਪ੍ਰਸ਼ਾਦ ਦੇਗ ਨੂੰ ਕਿਰਪਾਨ ਭੇਟ ਕਰਨੀ ਹੈ। ਉਸ ਵਿੱਚ ਪੰਜ ਪਿਆਰਿਆਂ ਦਾ ਗੱਫਾ ਕੌਲੀ ਵਿੱਚ ਕੱਢ ਕੇ ਦੁਬਾਰਾ ਫਿਰ ਦੇਗ ਵਿੱਚ ਮਿਲਾ ਦੇਣਾ ਹੈ ਤੇ ਫਿਰ ਉਸ ਵਿੱਚੋਂ ਇੱਕ ਕੌਲੀ ਕੱਢ ਕੇ, ਇੱਕ ਕੌਲੀ ਦਾ ਗੱਫਾ ਕੱਢ ਕੇ ਰੱਖ ਦੇਣਾ ਹੈ। ਉਹ ਆਪ ਜੀ ਜੋ ਪਾਠ ਕਰ ਰਿਹਾ ਹੈ, ਉਸ ਨੂੰ ਦੇ ਦੇਣਾ ਹੈ, ਜਾਂ ਜੋ ਪਾਠੀ ਸਿੰਘ ਪਾਠ ਕਰ ਰਿਹਾ ਹੈ, ਉਸ ਨੂੰ ਦੇ ਦੇਣਾ ਹੈ, ਜਾਂ ਤੁਸੀਂ ਆਪ ਪਾਠ ਕਰ ਰਹੇ ਹੋ, ਆਪ ਉਹ ਪ੍ਰਸ਼ਾਦ ਛਕ ਸਕਦੇ ਹੋ। ਪਾਠ ਕਰਦੇ ਸਮੇਂ ਪਾਠ ਵਿੱਚ ਉੱਠਣਾ ਨਹੀਂ ਤੇ ਨਾ ਕਿਸੇ ਨਾਲ ਆਪਾਂ ਨੇ ਬੋਲਣਾ ਹੈ। ਤੇ ਇਸ ਤਰ੍ਹਾਂ ਆਪ ਜੀ ਨੂੰ ਚੋਪਹਿਰਾ ਸਾਹਿਬ ਦੀ ਮਰਿਆਦਾ 12 ਤੋਂ 4 ਵਜੇ ਤੱਕ ਦਾ ਇਹ ਪਾਠ ਕਰਨਾ ਹੈ। ਸਾਧ ਸੰਗਤ ਜੀ, ਜੇ 3:30 ਵਜੇ ਤੱਕ ਵੀ ਤੁਹਾਡਾ ਪਾਠ ਹੋ ਜਾਂਦਾ ਹੈ, ਜੇ ਅੱਧਾ ਘੰਟਾ ਆਪ ਜੀ ਦਾ ਪਿਆ ਹੈ, ਤਾਂ ਆਪ ਜੀ ਸਿਮਰਨ ਅਭਿਆਸ ਕਰ ਸਕਦੇ ਹੋ। ਜੇ ਉਹ ਅਰਦਾਸ ਹੈ, ਉਹ ਆਪ ਜੀ ਨੇ 4 ਵਜੇ ਹੀ ਕਰਨੀ ਹੈ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਮੈਂ ਆਪ ਜੀ ਵਾਸਤੇ ਵਧੀਆ ਵੀਡੀਓ ਗੁਰੂ ਪਾਤਸ਼ਾਹ ਦੀਆਂ ਲੈ ਕੇ ਆਂਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।